ਸੋਹਣਾ ਜਵਾਨ ਸੀਗਾ, ਸਤਾਈ ਸਾਲ ਦੀ ਉਮਰ ਆ ਉਹਦੀ ਅਜੇ। ਇੱਕ ਬੇਟੀ ਆ ਛੋਟੀ ਜੀ, ਬੱਚੇ ਉਹਦੇ ਨਾਲ ਨੇ ਰਹਿ ਰਹੇ ਉੱਥੇ।
ਤੇਰਾਂ ਮਾਰਚ ਨੂੰ ਮਾਪਿਆਂ ਨੇ ਇਟਲੀ ਦੀ ਫਲਾਈਟ ਫੜਨੀ ਸੀ ਅਤੇ ਆਪਣੇ ਪੁੱਤਰ ਨੂੰ ਮਿਲਣ ਇਟਲੀ ਜਾਣਾ ਸੀ, ਪਰ ਵਿਦੇਸ਼ ਜਾਣ ਤੋਂ ਠੀਕ ਤਿੰਨ ਦਿਨ ਪਹਿਲਾਂ ਘਰ 'ਚ ਅਜਿਹੀ ਖਬਰ ਆਈ ਕਿ ਮਾਪੇ ਬੁੱਤ ਬਣ ਕੇ ਰਹਿ ਗਏ। ਹਰ ਪਾਸੇ ਜਿਵੇਂ ਹਨੇਰਾ ਛਾ ਗਿਆ। ਮਾਮਲਾ ਇਟਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਬਟਾਲਾ ਦੇ ਪਿੰਡ ਤਤਲਾ ਦੇ ਰਹਿਣ ਵਾਲੇ ਨੌਜਵਾਨ ਪਰਮਪ੍ਰੀਤ ਸਿੰਘ ਦੀ ਮੌਤ ਹੋ ਗਈ ਹੈ। ਦੋ ਦਿਨ ਬਾਅਦ ਮਾਪਿਆਂ ਨੇ ਇਟਲੀ ਦੀ ਫਲਾਈਟ ਫੜਨੀ ਸੀ, ਪਰ ਉਸ ਤੋਂ ਪਹਿਲਾਂ ਹੀ ਪੁੱਤਰ ਦੀ ਮੌਤ ਦੀ ਖਬਰ ਬਿਨਾਂ ਫਲਾਈਟ ਫੜਿਆਂ ਹੀ ਪਿੰਡ ਆ ਗਈ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ।
ਕਿਹੜਾ ਪਿੰਡ ਹੈ?
ਇਹ ਪਿੰਡ ਤਤਲਾ।
ਸਰ, ਜਿਹੜੀ ਡੈਥ ਹੋਈ ਹੈ ਬਾਹਰ, ਕੀ ਕਹਿਣਾ ਚਾਹੁੰਦੇ?
ਡੈਥ, ਜਵਾਨ ਮੁੰਡਾ ਸੀਗਾ। ਸਾਡੇ ਮਾਮਾ ਜੀ ਨੇ ਸਰਦਾਰ ਦੇਵਾ ਸਿੰਘ ਇੱਥੇ, ਉਹ ਵੀ ਕਾਫੀ ਦੇਰ ਇਟਲੀ ਰਹੇ ਆ। ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ। ਇਹ ਮੁੰਡੇ ਦਾ ਵਿਆਹ ਹੋਇਆ ਸੀ ਕਰੀਬ ਢਾਈ ਕੁ ਸਾਲ ਦੇ ਕਰੀਬ ਕਰੀਬ। ਉਹਦੀ ਇੱਕ ਬੱਚੀ ਆ, ਵਾਈਫ ਵੀ ਉਹਦੀ ਉੱਥੇ ਹੀ ਹੈ। ਉੱਥੇ ਉਹ ਕੋਈ ਮੇਰਾ ਖਿਆਲ ਅ, ਕੋਈ ਕੰਮ ਕਰਦਾ ਸੀ, ਜਿੱਦਾਂ ਡੇਅਰੀ ਫਾਰਮ ਦੇ ਵਿੱਚ ਕੋਈ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ, ਫੀਡ ਵਗੈਰਾ ਸਪਲਾਈ ਕਰਦਾ ਸੀਗਾ। ਤੇ ਕੱਲ੍ਹ ਕੋਈ ਉੱਧਰ ਇਟਲੀ ਦੇ ਟਾਈਮ ਦੇ ਨਾਲ ਡੇਢ ਕੁ ਵਜੇ ਦੇ ਕਰੀਬ ਉਹਦੇ ਉੱਥੇ ਕੋਈ ਉੱਪਰ ਤਾਰਾਂ ਸੀ ਜਾਂ ਕੀ ਸੀਗਾ, ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਇਹਨਾਂ ਦਾ ਪਤਾ ਨਹੀਂ ਉੱਪਰ ਨੂੰ ਕੋਈ ਬੂਮ ਖੜ੍ਹਾ ਕਰਦੇ ਆ, ਉਹ ਤਾਰਾਂ ਦੇ ਨਾਲ ਲੱਗਣ ਕਰਕੇ ਉਹਦੀ ਡੈਥ ਹੋ ਗਈ।
ਤੇ ਪਰਿਵਾਰ ਮੁਤਾਬਕ ਨੌਜਵਾਨ ਪਰਮਪ੍ਰੀਤ ਸਿੰਘ ਛੋਟੀ ਉਮਰੇ ਹੀ ਇਟਲੀ ਚਲਾ ਗਿਆ ਸੀ ਅਤੇ ਕਰੀਬ ਵੀਹ ਸਾਲ ਤੋਂ ਉੱਥੇ ਹੀ ਆਪਣਾ ਕੰਮਕਾਰ ਚਲਾ ਰਿਹਾ ਸੀ। ਤੇ ਹੁਣ ਜਦੋਂ ਉਸ ਨੂੰ ਇੱਕ ਦਿਨ ਮਾਲਕ ਨੇ ਗੱਡੀ ਖਾਲੀ ਕਰਨ ਲਈ ਕੰਮ ਵਾਲੀ ਥਾਂ ਤੇ ਬੁਲਾਇਆ ਤਾਂ ਗੱਡੀ ਦਾ ਕੋਈ ਹਿੱਸਾ ਬਿਜਲੀ ਦੀਆਂ ਤਾਰਾਂ ਨਾਲ ਟਕਰਾ ਗਿਆ ਅਤੇ ਕਰੰਟ ਲੱਗਣ ਕਾਰਨ ਉਸ ਦੀ ਮੌਤ ਹੋ ਗਈ, ਜਿਸ ਕਾਰਨ ਹੁਣ ਪੂਰਾ ਪਰਿਵਾਰ ਸਦਮੇ 'ਚ ਹੈ।
ਅਣਸੁਖਾਵੀਂ ਘਟਨਾ ਹੋਈ ਆ, ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸ਼ਾਂ 'ਚ ਅਸੀਂ ਭੇਜਦੇ ਹਾਂ। ਕਦੋਂ ਅਸੀਂ ਜਾਵਾਂਗੇ ਤੇ ਪਾਲਦੇ ਉਹਨੂੰ। ਬਹੁਤ ਸੋਹਣਾ ਜਵਾਨ ਸੀਗਾ, ਸਤਾਈ ਸਾਲ ਦੀ ਉਮਰ ਆ ਉਹਦੀ ਅਜੇ। ਇੱਕ ਬੇਟੀ ਆ ਛੋਟੀ ਜੀ, ਬੱਚੇ ਉਹਦੇ ਨਾਲ ਨੇ ਰਹਿ ਰਹੇ ਉੱਥੇ। ਡੇਅਰੀ ਫਾਰਮ 'ਚ ਕੰਮ ਕਰ ਰਿਹਾ। ਵੇਖੋ, ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਉਹ ਕੱਲ੍ਹ ਛੁੱਟੀ 'ਤੇ ਸੀਗਾ, ਉਹਦੇ ਮਾਲਕ ਨੇ ਖੁਦ ਉਹਨੂੰ ਫੋਨ ਕੀਤਾ ਕਿ ਦਸ ਪੰਦਰਾਂ ਮਿੰਟ ਵਾਸਤੇ ਗੱਡੀ ਖਾਲੀ ਕਰਨ ਵਾਸਤੇ ਇਹ ਗੁਰ ਇਹ ਪਰਮਪ੍ਰੀਤ ਨੂੰ ਵੀ ਤੂੰ ਜ਼ਰੂਰੀ ਆਉਣਾ। ਉਹਨੂੰ ਮੁੜ ਕੇ ਵਾਪਸ ਨਹੀਂ ਆਇਆ। ਕੀ ਕਹਿ ਸਕਦੇ ਉੱਥੇ ਅਸੀਂ, ਕੋਈ ਅਜੇ ਕੋਈ ਕਨਫਰਮ ਨਹੀਂ ਹੋਇਆ ਵੀ ਉੱਤੇ ਤਾਰਾਂ ਲੱਗੀਆਂ, ਬਿਜਲੀ ਨਾਲ ਡੈਥ ਹੋਈ, ਕਿਸ ਤਰ੍ਹਾਂ ਹੋਈ ਹੈ, ਕਿਸ ਤਰ੍ਹਾਂ ਨਹੀਂ ਡੈਥ ਹੋਈ, ਪੂਰਾ ਕਨਫਰਮ ਤੇ ਇਹੀ ਕਹਿ ਰਹੇ ਆ ਉੱਥੇ ਕਿ ਕਰੰਟ ਲੱਗ ਗਿਆ, ਉਹ ਬੂਮ ਲੱਗ ਗਿਆ ਉੱਪਰ। ਇੱਥੋਂ ਘਰੋਂ ਤੇ ਰੋਟੀ ਕਮਾਉਣ ਵਾਸਤੇ ਕਮਾ- ਜਾਂ ਹਰ ਕੋਈ ਬੱਚਾ ਜਾਂਦਾ। ਸਾਡੇ ਪਿੰਡ ਦੇ ਤਰਲਿਆਂ ਦੇ ਮੇਰੇ ਨਾਨਕੇ ਇੱਥੇ ਆ ਇਸ ਘਰ ਵਿੱਚ, ਇਹ ਸਰਪੰਚ ਸਾਹਿਬ ਬੈਠੇ ਨਾਲ, ਇਹਨਾਂ ਨੇ ਵੀ ਸਾਰਾ ਪਰਿਵਾਰ ਉੱਥੇ ਆ, ਸਾਡਾ ਸਾਰਾ ਹੀ ਪਰਿਵਾਰ ਉੱਥੇ ਇਟਲੀ ਵਿੱਚ ਹੀ ਆ। ਮੇਰੇ ਬ੍ਰਦਰ ਵੀ ਉੱਥੋਂ ਇਟਲੀ ਤੋਂ ਹੀ ਆਏ ਨੇ, ਸੁਖਦੇਵ ਸਿੰਘ ਉਹਨਾਂ ਦਾ ਬੇਟਾ ਆ।
ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ ਗਿਆ ਨੂੰ?
ਇਨ
ਵੀਹ ਕੁ ਸਾਲ, ਵੀਹ ਕੁ ਸਾਲ ਦੇ।
ਇਹਨੂੰ ਵੀਹ ਤੋਂ ਇੱਕੀ ਤੇ ਵੀਹ ਤੋਂ ਬਾਈ ਸਾਲ ਦੇ ਵਿੱਚ ਵਿੱਚ ਗਿਆ, ਇੰਨਾ ਕੁ ਚਿਰ ਹੋ ਗਿਆ। ਉੱਥੇ ਪੜ੍ਹਾਈ ਵੀ ਇਹਨੇ ਉੱਥੇ ਕੀਤੀ, ਬਹੁਤ ਛੋਟੀ ਉਮਰ 'ਚ ਗਿਆ।
ਇੱਥੇ ਕੌਣ ਰਹਿ ਰਿਹਾ?
ਇੱਥੇ ਹੁਣ ਸਾਡੇ ਮੇਰੇ ਬ੍ਰਦਰ ਵੀ ਰਹਿ ਰਹੇ, ਸੁਖਦੇਵ ਸਿੰਘ, ਉਹਦੇ ਮਾਂ ਪਿਓ ਇੱਥੇ ਨੇ। ਇਹਨਾਂ ਦੀ ਤੇਰਾਂ ਤਰੀਕ ਦੀ ਪਹਿਲਾਂ ਹੀ ਟਿਕਟ ਹੋਈ ਉੱਥੇ ਜਾਣ ਵਾਸਤੇ, ਇਹਨਾਂ ਨੇ ਮਿਲਣ ਵਾਸਤੇ ਜਾਣਾ ਸੀ ਤੇ- ਤੇਰਾਂ ਤਰੀਕ ਨੂੰ।
ਉਮਰ ਕਿੰਨੀ ਕੁ ਇਹਨਾਂ ਮੁੰਡੇ ਦੀ?
ਉਮਰ ਦੀ ਛੱਬੀ ਤੋਂ ਸਤਾਈ ਸਾਲ ਦੇ ਵਿੱਚ ਉਮਰ।
ਤੇ ਨੌਜਵਾਨ ਪਰਮਪ੍ਰੀਤ ਸਿੰਘ ਵੀਹ ਸਾਲ ਪਹਿਲਾਂ ਇਟਲੀ ਗਿਆ ਸੀ, ਉੱਥੇ ਹੀ ਰਹਿ ਕੇ ਪੜ੍ਹਾਈ ਕੀਤੀ ਅਤੇ ਹੁਣ ਇੱਕ ਡੇਅਰੀ ਫਾਰਮ ਤੇ ਨੌਕਰੀ ਕਰਦਾ ਸੀ। ਪਰਿਵਾਰ ਮੁਤਾਬਕ ਨੌਜਵਾਨ ਦਾ ਕਰੀਬ ਦੋ ਢਾਈ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਉਧਰ ਜਵਾਨ ਪੁੱਤ ਦੀ ਮੌਤ ਦੀ ਖਬਰ ਸੁਣਦਿਆਂ ਹੀ ਪੂਰੇ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.